ਅੱਧਾ ਪਟਿਆਲਾ ਜਿੰਨੇ ਮੋਟੇ ਵੀਰ ਤੇ ਲੋਕ ਤੁਹਾਨੂੰ ਤਾਨੇ ਮਾਰੀ ਜਾਂਦੇ ਤੇ ਮੋਟਾ ਮੋਟਾ ਕਹਿ ਕੇ ਚਿੜ ਵੀ ਗਏ ਹੋਵੋਗੇ। ਪਹਿਲਾਂ ਬਾਈ ਨੇ ਪਟਿਆਲਾ ਸ਼ਹਿਰ ਦੇ ਵਿੱਚ ਅੱਧੇ ਜਿਹੜੇ ਬਾਈ ਮੋਟੇ ਆਪਣੇ ਤੇ ਅੱਧੇ ਨਾਲੋਂ ਵੱਧ ਬੰਦਿਆਂ ਦਾ ਰਿਜ਼ਲਟ ਲਿਆਤਾ, ਪਤਲੇ।
ਪੂਰੀ ਕਰੂ, ਬੱਚੇ ਦੀ ਹਾਈਟ ਵੀ ਵਧੂ।
ਠੀਕ ਹੈ।
ਜੇ ਬੱਚੇ ਦੀ ਸਿਹਤ ਮਾੜੀ ਹੈ, ਸਿਹਤ ਵੀ ਠੀਕ ਹੋਊਗੀ ਜੀ।
ਠੀਕ ਹੈ।
ਬੱਚਾ ਮੈਂਟਲੀ ਤੇ ਫਿਜ਼ੀਕਲੀ ਫਿੱਟ ਹੋਊਗਾ।
ਜਾਂ ਕੁੜੀਆਂ ਵੀ ਲਾ ਲਓ, ਤੂੰ ਤਾਂ ਮੋਟੀ ਐ, ਤੇਤੋਂ ਕੰਮ ਨਹੀਂ ਹੁੰਦਾ।
ਸਹੀ ਗੱਲ ਹੈ।
ਤੇ ਉਹਨਾਂ ਲਈ ਆਪਾਂ ਇਹ ਕੰਮ ਸ਼ੁਰੂ ਕੀਤਾ।
ਪਿੰਪਲਸ ਹੋ ਗਏ, ਛਾਈਆਂ ਹੋ ਗਈਆਂ, ਡਾਰਕ ਸਰਕਲ, ਡਾਰਕ ਸਪੌਟਸ, ਜਿਹੜੇ ਫਿੰਸੀਆਂ ਤੋਂ ਬਾਅਦ ਦਾਗ ਪੈ ਜਾਂਦੇ ਆ, ਜਾਂ ਆਪਣੀ ਸਕਿਨ ਦੇ ਵਿੱਚ ਟੋਏ ਪੈ ਜਾਂਦੇ ਆ, ਜਿਵੇਂ ਫਿੰਸੀ ਤੋਂ ਬਾਅਦ ਟੋਏ ਪੈ ਜਾਂਦੇ ਆ, ਕੋਈ ਵੀ ਸਕਿਨ ਦੀ ਪ੍ਰੋਬਲਮ ਹੈ, ਸਾਰੀ ਹੱਲ ਕਰਾਂਗੇ।
ਹਾਂ, ਠੀਕ ਹੈ। ਹਾਂਜੀ, ਠੀਕ ਹੈ, ਸਾਰੀ ਹੱਲ ਹੋ ਜਾਏ। ਖਾਣਾ ਪੀਣਾ ਤੁਹਾਡੇ ਘਰ ਦੀ ਖੁਰਾਕ ਹੀ ਰਹੂਗੀ, ਰੋਟੀਆਂ ਵੀ ਖਾਣੀਆਂ ਪੈਣਗੀਆਂ, ਦਾਲਾਂ ਸਬਜ਼ੀਆਂ ਵੀ ਖਾਣੀਆਂ ਪੈਣਗੀਆਂ। ਮਤਲਬ ਜਿਹੜਾ ਤੁਸੀਂ ਰੂਟੀਨ ਦੇ ਵਿੱਚ ਖਾ ਰਹੇ ਹੋ ਉਹੀ ਹੈ, ਪਰ ਉਹਨੂੰ ਖਾਣ ਦਾ ਤਰੀਕਾ ਬਦਲ ਜੂ। ਭਾਵੇਂ 10 ਕਿਲੋ ਤੋੜਨਾ ਹੈ, ਭਾਵੇਂ 15, ਭਾਵੇਂ 20,
ਬਿਲਕੁਲ ਜੀ। ਚਾਹੇ 50 ਕਿੱਲੋ ਤੋੜਨਾ ਹੋਵੇ ਜੀ, ਜਦ ਤੱਕ ਵਜਨ ਨਾਰਮਲ ਨਹੀਂ ਹੁੰਦਾ ਉਦੋਂ ਤੱਕ ਨਹੀਂ ਛੱਡਦੇ ਜੀ।
ਉਦੋਂ ਤੱਕ ਆਪਾਂ ਬਣੇ ਰਹਾਂਗੇ। ਹਾਂ, ਉਦੋਂ ਤੱਕ ਛੱਡਦੇ ਨਹੀਂ ਹੈ, ਤਸੱਲੀ ਕਰਾਵਾਂਗੇ ਪੂਰੀ।
ਨਾ ਨਾ, ਬਿਲਕੁਲ ਵੀ ਨਹੀਂ ਜੀ। ਬਿਲਕੁਲ ਜੀ ਬਿਲਕੁਲ, ਆਲ ਇੰਡੀਆ ਕਿਸੇ ਵੀ ਖੂੰਜੇ ਦੇ ਵਿੱਚ ਡਿਲੀਵਰੀ ਆਪਣੀ ਬਿਲਕੁਲ ਫ੍ਰੀ ਆ ਜੀ।
ਹਾਂਜੀ ਹਾਂਜੀ, ਓਕੇ,
ਅਤੇ ਜਿਹੜੇ ਵੀਰ ਭਰਾ ਭੈਣਾਂ ਬਾਹਰ ਨੇ ਉਹਨਾਂ ਤੱਕ ਵੀ ਪਹੁੰਚਾਉਂਦੇ ਆ ਜੀ, ਯਾਨੀ ਉਹਦੇ ਕੋਰੀਅਰ ਚਾਰਜਸ ਲੱਗ ਜਾਂਦੇ ਆ।
ਹਾਂਜੀ। ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜਿੰਨੇ ਵੀ ਭਰਾ ਆਪਣਾ ਵੀਡੀਓ ਤੇ ਜੁੜੇ ਆ। ਇੱਕ ਵਾਰੀ ਆਹ ਬੋਰਡ ਤੇ ਨਜ਼ਰ ਮਰਾ ਦੇ ਬਾਈ। ਬਾਈ ਨੇ ਪਹਿਲਾਂ ਅੱਧਾ ਪਟਿਆਲਾ ਜਿੰਨੇ ਮੋਟੇ ਵੀਰ ਤੇ ਲੋਕ ਤੁਹਾਨੂੰ ਤਾਨੇ ਮਾਰੀ ਜਾਂਦੇ ਤੇ ਮੋਟਾ ਮੋਟਾ ਕਹਿ ਕੇ ਚਿੜ ਵੀ ਗਏ ਹੋਵੋਗੇ। ਪਹਿਲਾਂ ਬਾਈ ਨੇ ਪਟਿਆਲਾ ਸ਼ਹਿਰ ਦੇ ਵਿੱਚ ਅੱਧੇ ਜਿਹੜੇ ਬਾਈ ਮੋਟੇ ਆਪਣੇ ਤੇ ਅੱਧੇ ਨਾਲੋਂ ਵੱਧ ਬੰਦਿਆਂ ਦਾ ਰਿਜ਼ਲਟ ਲਿਆਤਾ, ਪਤਲੇ ਕਰਤੇ। ਹੁਣ ਬਾਈ ਨੇ ਨਵਾਂ ਆਫਿਸ ਕਰਿਆ ਅਮਲੋਹ ਸ਼ਹਿਰ ਦੇ ਵਿੱਚ। ਮੈਂ ਤੁਹਾਨੂੰ ਬਾਈ ਨਾਲ ਮਿਲਾਉਣਾ, ਸਾਰਾ ਪ੍ਰੋਸੈਸ ਸਮਝਾਉਂਗਾ ਕਿਵੇਂ ਤੁਸੀਂ Weight loss ਕਰਨਾ ਹੈ, ਕੀ ਕੁਝ ਤਰੀਕਾ, ਗੱਲਬਾਤ ਕਰਦੇ ਆ। ਆਜੋ ਜੀ, ਬਾਈ ਨਾਲ ਮਿਲਦੇ ਆ ਇੱਕ ਵਾਰੀ ਚੱਲ ਕੇ। ਤੇ ਜਿੰਨੇ ਵੀਰ ਦੇਖ ਰਹੇ ਨੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਆਪਦੇ ਉਹ ਦੋਸਤ ਨੂੰ ਟੈਗ ਕਰ ਦਿਓ ਜਿਹੜਾ ਵਜਨ ਤੋਂ ਬਹੁਤ ਹੀ ਜ਼ਿਆਦਾ ਦੁਖੀ ਆ ਚੁੱਕਿਆ। ਪਹਿਲਾਂ ਤਾਂ ਰਿਪਨ ਵੀਰੇ welcome ਆਪਣੇ ਚੈਨਲ ਤੇ। ਜਿੰਨੇ ਭਰਾ ਦੇਖ ਰਹੇ ਨੇ ਜੀ, ਇੱਕ ਵਾਰੀ ਸਭ ਤੋਂ ਪਹਿਲਾਂ ਦੱਸ ਦਿਓ ਵੀ ਆਪਣਾ ਇਹ ਆਫਿਸ ਕਿੱਥੇ ਪੈਂਦਾ ਪ੍ਰੋਪਰ ਅਮਲੋਹ ਦੇ ਵਿੱਚ।
ਇਹ ਆਪਣਾ ਆਫਿਸ ਜੀ ਅਮਲੋਹ ਸ਼ਹਿਰ ਦੇ ਵਿੱਚ ਨਾਭੇ ਵਾਲਾ ਚੌਂਕ ਦੇ ਵਿੱਚ ਪੈਂਦਾ ਜੀ, ਅਤੇ ਬੱਸ ਅੱਡੇ ਦੇ ਬਿਲਕੁਲ ਕੋਲ ਹੈ ਜੀ।
ਹਾਂਜੀ ਹਾਂਜੀ
ਜੇ ਕਿਸੇ ਨੇ ਬੱਸ 'ਤੇ ਆਉਣਾ ਤਾਂ ਬੱਸ ਦੀ ਸੁਵਿਧਾ ਬਿਲਕੁਲ ਨਾਲ ਹੈ ਜੀ ਆਪਣੇ।
ਹਾਂਜੀ ਹਾਂਜੀ, ਆ ਸਕਦਾ ਅਮਲੋਹ ਦੇ ਵਿੱਚ ਬੱਸ ਸਟੈਂਡ ਦੇ ਕੋਲ ਆਪਣਾ ਹੈਗਾ।
ਤਾਂ ਜੇ ਕਿਸੇ ਨੇ ਬੱਸ ਸਟੈਂਡ ਦੇ ਕੋਲ ਹੈ ਜੀ, ਨਾਭੇ ਵਾਲੇ ਚੌਂਕ।
ਤੇ ਬਾਈ ਸਭ ਤੋਂ ਪਹਿਲਾਂ ਗੱਲ ਕਰਾਂਗੇ, ਬਾਈ ਨੇ ਪਹਿਲਾਂ ਆਪਦਾ ਵਜਨ ਪਹਿਲਾਂ ਖੁਦ ਘਟਾਇਆ ਸੀ, ਉਸ ਤੋਂ ਬਾਅਦ ਤੁਹਾਨੂੰ ਲਿਸਟ ਦਿਖਾਤੀ ਬਾਹਰ, ਔਰ ਇੰਨੇ ਬੰਦੇ ਦਾ ਫੋਨ ਦੇ ਵਿੱਚ ਫੋਟੋਆਂ ਪਈਆਂ ਨੇ, ਤੁਸੀਂ ਕਹੋਗੇ ਕਿ ਬਾਈ ਕਮਾਲ ਕਰੀ ਜਾਂਦੇ ਹੋ।
ਹਾਂਜੀ।
ਠੀਕ ਹੈ ਜੀ, ਸਭ ਤੋਂ ਪਹਿਲਾਂ ਤਾਂ ਆਪਣੀ ਗੱਲ ਕਰੀਏ, ਆਪਣਾ ਪਹਿਲਾ ਵਜਨ ਕਿੰਨਾ ਸੀਗਾ?
ਮੇਰਾ ਵਜ਼ਨ ਜੀ 1 ਕੁਆਂਟਲ 3 ਕਿੱਲੋ ਸੀਗਾ ਜੀ।
1 ਕੁਆਂਟਲ 3 ਕਿਲੋ।
ਹਾਂਜੀ।
ਬਾਈ ਦਾ ਕੱਦ ਦੇਖ ਲਓ ਪਹਿਲਾਂ, 1 ਕੁਆਂਟਲ 3 ਕਿਲੋ ਨਾ ਥੋੜਾ ਜਿਹਾ ਪਤਾ ਨਹੀਂ ਲੱਗਦਾ ਬਾਈ ਹਾਈਟ ਦੇ ਹਿਸਾਬ ਨਾਲ।
ਨਹੀਂ ਬਿਲ ਹਾਂਜੀ।
ਹੁਣ ਅੱਜ ਕਿੰਨਾ weight ਹੈ?
ਹੁਣ ਮੇਰਾ 93 ਕਿੱਲੋ ਹੈ ਜੀ।
93 ਕਿਲੋ ਹੈ।
ਹਾਂਜੀ।
ਬਾਈ ਦੇਖਣ ਨੂੰ ਮੇਰੇ ਤੋਂ ਥੋੜਾ ਜਿਹਾ ਉਹ ਲੱਗਿਆ ਹੋਊਗਾ ਪਤਲਾ ਤੁਹਾਨੂੰ, ਕਿਉਂਕਿ ਮੇਰੀ ਹਾਈਟ ਥੋੜੀ ਜਿਹੀ ਉਹ ਆ ਬਾਈ ਹੈ। ਤੇ ਬਾਈ ਆਪਣਾ ਜਿੰਨੇ ਬਾਈ ਦੇਖ ਰਹੇ ਨੇ ਖਾਸ ਕਰ ਨਾ, ਤੁਸੀਂ ਇੱਕ ਤਰ੍ਹਾਂ ਦਾ ਮਤਲਬ ਵਧੀਆ ਕੰਮ ਹੀ ਕਰ ਰਹੇ ਹੋਗੇ।
ਹਾਂਜੀ,
ਜਿਹੜੇ ਆਪਣੇ ਤੰਗ ਹੋ ਗਏ ਜਿਹੜੇ ਵੀਰ ਲੋਕ ਨਾ ਮੋਟਾ ਮੋਟਾ ਕਹਿ ਕੇ ਚਿੜਾਉਂਦੇ ਆ, ਠੀਕ ਹੈ, ਜਾਂ ਕੁੜੀਆਂ ਵੀ ਲਾ ਲਓ, ਤੂੰ ਤਾਂ ਮੋਟੀ ਆ, ਤੇਰੇ ਤੋਂ ਕੰਮ ਨਹੀਂ ਹੁੰਦਾ, ਤੇ ਉਹਨਾਂ ਲਈ ਆਪਾਂ ਇਹ ਕੰਮ ਸ਼ੁਰੂ ਕੀਤਾ ਗਾ, ਜੋ ਵੀ ਕੀਤਾ।
ਬਿਲਕੁਲ ਜੀ, ਸਹੀ ਗੱਲ ਹੈ ਜੀ,
ਇਹਦਾ ਮੇਨ ਚੀਜ਼ ਫੋਕਸ ਵਗੈਰਾ ਕੀ, ਇੱਕ ਤੁਸੀਂ ਉਹ ਵੀ ਕਿਹਾ ਹੈਗਾ ਵੀ ਭਾਵੇਂ ਗੋਲ ਗੱਪੇ ਖਾ ਲਓ, ਭਾਵੇਂ ਕੁਲਚਾ ਬਰਗਰ, ਕੋਈ ਚੱਕਰ ਨਹੀਂ, ਫਿਰ ਵੀ ਤੋੜ ਦਾਂਗੇ।
ਬਿਲਕੁਲ ਜੀ, ਬਿਲਕੁਲ ਜੀ। ਵਜਨ ਤਾਂ ਘਟਾਵਾਂਗੇ ਜੀ, ਬਿਲਕੁਲ ਘਟਾਵਾਂਗੇ ਜੀ। ਇਹਦੇ ਵਿੱਚ ਆਪਣਾ ਕੀ ਆ, ਆਪਾਂ ਖਾਣਾ ਸਾਰਾ ਕੁਛ ਹੈ ਜੀ, ਭੁੱਖੇ ਨਹੀਂ ਰਹਿਣਾ ਆਪਾਂ, ਰੋਟੀ ਵੀ ਖਾਣੀ ਹੈ।
ਹਾਂਜੀ, ਸਭ ਤੋਂ ਵੱਡੀ ਗੱਲ ਆ,
ਥੋੜ੍ਹਾ ਜਿਹਾ ਖਾਣ ਪੀਣ ਦਾ ਆਪਾਂ ਢੰਗ ਬਦਲਣਾ ਜੀ।
ਹਾਂ, ਖਾਣਾ ਪੀਣਾ ਤੁਹਾਡੇ ਘਰ ਦੀ ਖੁਰਾਕ ਹੀ ਰਹੂਗੀ, ਰੋਟੀਆਂ ਵੀ ਖਾਣੀਆਂ ਪੈਣਗੀਆਂ, ਦਾਲਾਂ ਸਬਜ਼ੀਆਂ ਵੀ ਖਾਣੀਆਂ ਪੈਣਗੀਆਂ, ਮਤਲਬ ਜਿਹੜਾ ਤੁਸੀਂ ਰੂਟੀਨ ਦੇ ਵਿੱਚ ਖਾ ਰਹੇ ਹੋ ਉਹੀ ਹੈ, ਪਰ ਉਹਨੂੰ ਖਾਣ ਦਾ ਤਰੀਕਾ ਬਦਲ ਜੂ, ਬਸ ਇਹ ਚੀਜ਼ ਮੇਨ ਆਪਣੀ ਹੈ। ਤੇ ਆਪਾਂ ਨਾਲ ਥੋੜ੍ਹੇ ਬਹੁਤੇ ਜਿਹੜੇ ਆਪਣੇ ਉਹ ਨੇਗੇ ਨਿਊਟ੍ਰੀਸ਼ਨ ਪ੍ਰੋਡਕਟ ਨੇ,
ਬਿਲਕੁਲ ਜੀ। ਆਪਣਾ ਨਿਊਟ੍ਰੀਸ਼ਨ ਹੁੰਦਾ ਜੀ, ਇਹਦੇ ਵਿੱਚ 60% ਘਰ ਦਾ ਖਾਣਾ ਜੀ, ਹੋਮ ਡਾਈਟ, 40% ਨਿਊਟ੍ਰੀਸ਼ਨ, ਮਤਲਬ ਨੈਚੁਰਲ ਤਰੀਕੇ ਨਾਲ ਘਟੂਗਾ ਜੀ।
ਘਰ ਦੀ ਖੁਰਾਕ ਹੈ। ਹਾਂਜੀ, ਠੀਕ ਹੈ।
ਜਿਹੜਾ ਨਿਊਟ੍ਰੀਸ਼ਨ ਆਪਣਾ, ਇਹ ਵੀ ਫਲਾਂ ਅਤੇ ਸਬਜ਼ੀਆਂ ਤੋਂ ਬਣਿਆ ਜੀ ਸਾਰਾ।
ਹਾਂਜੀ, ਓਕੇ।
ਇਹਦੇ ਵਿੱਚ ਕੋਈ ਵੀ ਕੈਮੀਕਲ, ਕੋਈ ਸਟੀਰੋਇਡ ਜਾਂ ਕੋਈ ਦਵਾਈ ਉੱਦਾਂ ਦਾ ਕੁਛ ਵੀ ਨਹੀਂ, ਸਾਰਾ ਔਰਗੈਨਿਕ ਹੈ ਜੀ 100%।
ਸਭ ਤੋਂ ਵਧੀਆ ਗੱਲ ਕੀ ਹੈਗਾ, ਜਿਵੇਂ ਆਪਾਂ ਗੱਲ ਕਰੀਏ ਵੀਰੇ ਸੇਬ ਦੀ, ਕੇਲੇ, ਅੰਗੂਰ, ਸਾਰਾ ਕੁਛ ਇਹਨਾਂ ਤੋਂ ਹੀ ਜਿਹੜੇ ਉਹ ਤਿਆਰ ਕਰਦੇ ਹੁੰਦੇ ਨੇ ਕਿ ਪਾਊਡਰ ਫਾਰਮ ਦੇ ਵਿੱਚ ਲਾ ਲਓ।
ਬਿਲਕੁਲ ਜੀ। ਜੀ ਜੀ ਹਾਂਜੀ
ਉਹਦਾ ਜਿਹੜਾ ਮੇਨ ਫੋਕਸ ਹੁੰਦਾ, ਜਿਵੇਂ ਮੰਨ ਕੇ ਚੱਲੋ ਵੀਰੇ ਬੰਦੇ ਦਾ ਵਜਨ ਟੁੱਟ ਰਿਹਾ, ਉਹ ਬੰਦੇ ਦੀ ਐਨਰਜੀ ਨਹੀਂ ਡਾਊਨ ਹੋਣ ਦਿੰਦੇ ਹੋਣੇ ਮੇਨ।
ਜੀ। ਨਾ, ਬਿਲਕੁਲ ਵੀ ਨਹੀਂ ਜੀ, ਪਹਿਲਾਂ ਨਾਲੋਂ ਵੱਧ ਚੁਸਤੀ ਫੁਰਤੀ ਆਊਗੀ।
ਹਾਂ
ਸਾਡੇ ਕੋਲ ਇਹੋ ਜਿਹੇ ਬੰਦੇ ਵੀ ਆ ਜੀ ਜਿਹੜੇ ਕਹਿੰਦੇ ਸੀ ਚਾਰ ਡਿੰਗਾ ਤੁਰ ਕੇ ਸਾਹ ਚੜ੍ਹਦਾ, ਹੁਣ ਭੱਜੇ ਫਿਰਦੇ ਆ ਜੀ।
ਹਾਂ, ਭੱਜੇ ਫਿਰਦੇ ਨੇ, ਗੱਲ ਵੀ ਸਹੀ ਆ ਨਾ।
ਬਿਲਕੁਲ ਜੀ।
ਜੇ ਤੁਸੀਂ ਇਹਨਾਂ ਦੇ ਪ੍ਰੂਫ ਚੈੱਕ ਕਰਨੇ ਨੇ, ਆਪਣਾ ਪੇਜ ਤੇ ਪਏ ਨੇ ਨਾ ਸਾਰਾ, ਹਨਾ, ਰਿਜ਼ਲਟ ਪਿਆ ਕੱਲਾ ਕੱਲਾ ਪਿਆ, ਮੈਂ ਲਿੰਕ ਪਾ ਦੂੰਗਾ, ਪਹਿਲਾਂ ਜਾ ਕੇ ਰਿਜ਼ਲਟ ਚੈੱਕ ਕਰ ਲਿਓ, ਉਸ ਤੋਂ ਬਾਅਦ ਕੰਟੈਕਟ ਕਰ ਲਿਓ, ਕੋਈ ਦਿੱਕਤ ਨਹੀਂ।
ਹਾਂਜੀ, ਬਿਲਕੁਲ ਜੀ।
ਤੇ ਵੀਰੇ ਜੇ ਮੰਨ ਕੇ ਚੱਲੋ weight ਤਾਂ ਆਪਣਾ ਲੂਜ਼ ਹੈਗੀ ਹੈਗਾ ਬੰਦੇ ਦਾ, ਇੱਕ ਕਈ ਵਾਰ ਆਪਣੇ ਜਿੰਨੇ ਭਰਾ ਦੇਖ ਰਹੇ ਨੇ ਜਾਂ ਮਾਰਕੀਟ ਦੇ ਵਿੱਚ ਅਫਵਾਹਾਂ ਵੀ ਫੈਲ ਰਹੀਆਂ ਨੇ ਪੁੱਠੀਆਂ ਸਿੱਧੀਆਂ ਕਿ ਬਈ ਜਦੋਂ ਵਜਨ ਅਸੀਂ ਤੋੜ ਲਿਆ, ਮੈਂ 2 ਮਹੀਨੇ ਮੇਰਾ ਵਜਨ ਐਨ ਪੂਰਾ ਲੋਟ ਆ ਗਿਆ, ਮੈਂ 2 ਮਹੀਨੇ ਬਾਅਦ ਫੇਰ ਵੱਧ ਗਿਆ, ਇਹਦਾ ਕੁਛ ਆਪਣਾ।
ਹਾਂਜੀ। ਇਹ ਆਪਣਾ ਜੀ ਦੇਖੋ, ਆਪਣੇ ਨਾਲ ਤਾਂ ਇੱਦਾਂ ਕਦੇ ਹੋਇਆ ਨਹੀਂ, ਪਰ ਇਹਦੇ ਪਿੱਛੇ ਮੈਂ ਤੁਹਾਨੂੰ ਦੱਸ ਦਿੰਦਾ, ਇਹ ਆਪਣੇ 'ਤੇ ਡਿਪੈਂਡ ਹੈ ਜੀ।
ਹਾਂ,
ਹੁਣ ਦੇਖੋ, ਪੈਟਰੋਲ ਗੱਡੀ ਵਿੱਚ ਡੀਜ਼ਲ ਪਾ ਕੇ ਚਲਾਵਾਂਗੇ, ਉਹ ਤਾਂ ਚੱਲਣੀ ਨਹੀਂ।
ਸਹੀ ਗੱਲ ਹੈ ਜੀ, ਬਿਲਕੁਲ ਸਹੀ ਹੈ ਵੀਰੇ।
ਇਹ ਆਪਣੇ ਹੱਥ ਹੈ ਜੀ। ਜੇ ਹੁਣ ਆਪਾਂ ਅਣਗਹਿਲੀ ਕਰਾਂਗੇ, ਆਪਾਂ ਆਪਦਾ ਹੀ ਧਿਆਨ ਨਾ ਰੱਖਾਂਗੇ, ਫਿਰ ਤੁਹਾਡਾ ਦੂਜਾ ਬੰਦਾ ਕੀ ਹੱਲ ਕਰ ਸਕਦਾ ਜੀ।
ਹਾਂ ਹਾਂਜੀ, ਇਹ ਵੀ ਗੱਲ ਬਿਲਕੁਲ ਸਹੀ ਹੈ ਨਾ, ਉਹ ਤਾਂ ਹੁਣ ਪੁੱਠਾ ਸਿੱਧਾ ਖਾਊਗਾ ਤਾਂ ਬੰਦੇ ਦਾ ਵਜਨ ਵਧੂਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹੁਣ ਘਰੇ ਇੱਕ ਟਾਈਮ ਨਹੀਂ ਖਾਣਾ, ਬਾਹਰ ਤਿੰਨ ਟਾਈਮ ਖਾਣਾ, ਉਹ ਹੁਣ ਆਪਾਂ ਉਹਦਾ ਕੁਛ ਕਰ ਨਹੀਂ ਸਕਦੇ।
ਹਾਂ,
ਆਪਣਾ ਕੰਮ ਹੈ ਜੀ ਗਾਈਡ ਕਰਨਾ, ਦੱਸਣਾ ਵੀ ਤੁਸੀਂ ਕਿੱਦਾਂ ਆਪਦਾ ਵਜਨ ਘਟਾ ਸਕਦੇ ਹੋ।
ਠੀਕ ਹੈ ਜੀ।
ਉਹ ਸਾਡੀ ਜ਼ਿੰਮੇਵਾਰੀ ਜੀ, ਅਸੀਂ ਘਟਾਉਣਾ।
ਤੇ ਸਭ ਤੋਂ ਵਧੀਆ ਗੱਲ, ਜਦੋਂ ਤੱਕ ਤੁਹਾਡਾ ਆਈਡੀਅਲ weight ਹੁੰਦਾ ਨਹੀਂ, ਉਦੋਂ ਤੱਕ ਬਾਈ ਤੁਹਾਡੀ ਬਾਂਹ ਫੜ ਕੇ ਰਹੂਗਾ। ਇਹ ਨਹੀਂ ਹੈਗਾ ਕਿ ਹਾਂ ਤੁਸੀਂ ਅੱਜ ਆ ਗਏ, ਬਾਈ ਨਾਲ ਗੱਲਬਾਤ ਕੀਤੀ, ਠੀਕ ਹੈ, ਨਿਬੜ ਗਿਆ, ਨਾ, ਉਹ ਚੀਜ਼ ਨਹੀਂ ਵੀਰੇ। ਜਦੋਂ ਤੱਕ ਬਈ ਅਗਲਾ ਚਾਹੁੰਦਾ ਭਾਵੇਂ 10 ਕਿਲੋ ਤੋੜਨਾ, ਭਾਵੇਂ 15, ਭਾਵੇਂ 20,
ਬਿਲਕੁਲ ਜੀ। ਚਾਹੇ 50 ਕਿੱਲੋ ਤੋੜਨਾ ਹੋਵੇ ਜੀ, ਜਦ ਤੱਕ ਵਜਨ ਨੋਰਮਲ ਨਹੀਂ ਹੁੰਦਾ ਉਦੋਂ ਤੱਕ ਨਹੀਂ ਛੱਡਦੇ ਜੀ।
ਉਦੋਂ ਤੱਕ ਆਪਾਂ ਬਣੇ ਰਹਾਂਗੇ। ਹਾਂ, ਉਦੋਂ ਤੱਕ ਛੱਡਦੇ ਨਹੀਂ ਹੈ, ਤਸੱਲੀ ਕਰਾਵਾਂਗੇ ਪੂਰੀ ਬੰਦੇ ਦੀ।
ਨਾ ਨਾ, ਬਿਲਕੁਲ ਵੀ ਨਹੀਂ ਜੀ। ਹਰ ਰੋਜ਼ ਡਾਈਟ ਚਾਰਟ ਦੇਵਾਂਗੇ ਜੀ, ਰੋਜ਼ ਡਾਈਟ ਚਾਰਟ ਜਾਊਗਾ, ਅਸੀਂ ਗੱਲਬਾਤ ਕਰਾਂਗੇ।
ਹਾਂ ਹਾਂ,
ਕਿਤੇ ਵੀ ਕਿਸੇ ਨੂੰ ਕੋਈ ਕਨਫਿਊਜ਼ਨ ਹੈ, ਕੁਛ ਨਹੀਂ ਸਮਝ ਆਉਂਦਾ, ਤਾਂ ਉਹ ਕਦੇ ਵੀ ਸਾਨੂੰ ਫੋਨ ਲਾਵੇ, ਅਸੀਂ ਗਾਈਡ ਕਰਾਂਗੇ ਜੀ।
ਹਾਂਜੀ, ਬੇਫਿਕਰ ਹੋ ਕੇ।
ਸਾਡੀ ਸਪੈਸ਼ਲ ਟੀਮ ਹੈ ਜੀ, ਇਸੇ ਕਰਕੇ ਬਣੀ ਹੋਈ ਹੈ, ਸਿਰਫ ਗਾਈਡ ਕਰਨ ਕਰਕੇ ਜੀ।
ਠੀਕ ਹੈ। ਹਾਂ, ਇੱਕ ਆਪਣੇ ਵੀਰ ਕਈ ਵਾਰ ਦੇ ਮਨ ਦੇ ਵਿੱਚ ਇਹ ਛੋਟਾ ਸਵਾਲ ਆਇਆ ਹੋਇਆ ਕਿ ਬਈ ਯਾਰ ਗਰੰਟੀ ਵਾਰੰਟੀ ਕੀ ਰਹੂਗੀ?
ਗਾਰੰਟੀ ਦੇਖੋ ਜੀ, ਜੇ ਤੁਹਾਡਾ 3 ਦਿਨ ਦੇ ਵਿੱਚ ਪਹਿਲੇ ਦਿਨ ਤੋਂ ਰਿਜ਼ਲਟ ਆਉਂਦਾ ਜੀ, ਫਸਟ ਡੇ ਡਾਈਟ ਸਟਾਰਟ ਕੀਤੀ, ਦੂਜੇ ਦਿਨ ਤੁਹਾਨੂੰ ਫਰਕ, ਕੰਡੇ 'ਤੇ ਖੜਨਾ ਆਪਾਂ ਰੋਜ਼, ਤਾਂ ਤੁਹਾਨੂੰ ਦੂਜੇ ਦਿਨ ਫਰਕ ਦਿਸੂਗਾ weight ਦੇ ਵਿੱਚ।
ਹਾਂ, ਪਹਿਲੇ ਦਿਨ ਤੋਂ ਹੀ। ਹਾਂ ਹਾਂ ਜੀ, ਠੀਕ ਹੈ।
ਪਰ ਜੇ 3 ਦਿਨ ਦੇ ਵਿੱਚ ਫਰਕ ਨਹੀਂ ਪੈਂਦਾ, ਸਾਰੇ ਪੈਸੇ ਵਾਪਸ ਦੀ ਸਾਡੀ ਗਾਰੰਟੀ ਹੈ ਜੀ।
ਇੱਥੇ ਰੱਖ ਲਓ ਜੀ, ਜੇ ਪਹਿਲੇ ਦਿਨ ਤੇ ਹੀ ਫਰਕ ਹੈ ਵੈਸੇ, ਫਿਰ ਵੀ ਆਪਾਂ 3 ਦਿਨ ਕਹਿੰਦੇ ਆ, ਬੇਫਿਕਰ ਹੋ ਕੇ ਕਦੋਂ ਮਰਜ਼ੀ ਚੈਲੰਜ ਆ ਖੁੱਲਾ, 3 ਦਿਨਾਂ ਦੇ ਵਿੱਚ 1% ਹੀ ਫਰਕ ਨਾ ਪਿਆ, ਕਦੋਂ ਮਰਜ਼ੀ ਆ ਜਾਓ ਕਾਊਂਟਰ ਤੇ, ਆਪਦੇ ਪੈਸੇ ਵਾਪਸ ਲੈ ਜਾਓ ਨਾ।
ਬਿਲਕੁਲ ਜੀ, ਬਿਲਕੁਲ। ਐਡਰੈਸ ਆ ਜੀ ਸਾਡਾ, ਦਫ਼ਤਰ 'ਚ ਬੈਠੇ ਆ, ਇੱਥੇ ਲਿਆ ਕੇ ਸਾਡੇ ਖੁੱਲ੍ਹੇ ਡੱਬੇ ਰੱਖੋ, ਆਪਦੇ ਪੈਸੇ ਵਾਪਸ ਲਓ।
ਹਾਂ, ਠੀਕ ਹੈ, ਵਾਪਸ ਲੈ ਜਾਓ ਨਾ।
ਬਿਲਕੁਲ ਜੀ।
ਇੱਕ ਤਾਂ ਹੈਗਾ ਵੀਰੇ Weight loss ਦਾ, ਤੇ ਕਿਸੇ ਨੇ ਵੀਰ ਭਾਈ ਨੇ ਆਪਣਾ ਵਧਾਉਣਾ ਹੈ, ਉਹ ਸੇਮ ਪ੍ਰੋਸੈਸ ਹੈ।
ਹਾਂਜੀ,
ਇੱਕ ਆਪਣੇ ਕੋਲ ਜਿਵੇਂ ਛੋਟੇ ਬੱਚੇ ਹੁੰਦੇ ਨੇ ਘਰਾਂ ਦੇ ਵਿੱਚ ਹਨਾ, ਅੱਜ ਕੱਲ੍ਹ ਤੁਹਾਨੂੰ ਪਤਾ ਖਾਣਾ ਪੀਣਾ ਬੱਚਿਆਂ ਦਾ ਕੀ ਹੋਇਆ ਪਿਆ ਹੈਗਾ, ਉਹਨਾਂ ਦਾ ਥੋੜ੍ਹੇ ਜਿਹੇ ਕਮਜ਼ੋਰ ਹੁੰਦੇ ਆ।
ਬਿਲਕੁਲ ਜੀ, ਬਿਲਕੁਲ। ਬੱਚੇ ਬਾਹਰਲਾ ਖਾਂਦੇ ਆ, ਫੋਨਾਂ 'ਤੇ ਲੱਗੇ ਰਹਿੰਦੇ ਆ, ਬਾਹਰ ਤਾਂ ਹੁਣ ਖੇਡਦੇ ਖੂਡਦੇ ਨਹੀਂ ਇੰਨਾ, ਘਰੇ ਅੰਦਰ ਵੜੇ ਰਹਿੰਦੇ ਆ।
ਹਾਂਜੀ, ਹਾਂ ਹਾਂ,
ਉਹ ਜਦੋਂ ਬੱਚਾ ਦੇਖੋ ਬਾਹਰ ਨਹੀਂ ਨਿਕਲਦਾ, ਮਤਲਬ ਕਿ ਬੱਚਾ ਮੈਂਟਲੀ ਵੀ ਵੀਕ ਹੈ, ਮੈਂਟਲੀ ਫਿਜ਼ੀਕਲੀ ਵੀਕ ਹੈ।
ਸਹੀ ਗੱਲ ਹੈ।
ਉਹ ਆਪਣੇ ਲਈ ਕਿਡਸ ਗਰੋ ਹੁੰਦਾ ਇੱਕ, ਉਹ ਬੱਚਿਆਂ ਨੂੰ ਆਪਾਂ ਦੇਣਾ, ਉਹ ਬੱਚਿਆਂ ਦੇ ਜਿਹੜੀ ਕਮੀ ਹੈ, ਕੋਈ ਘਾਟ ਵਾਧ ਸਾਰੀ ਪੂਰੀ ਕਰੂ।
ਠੀਕ ਹੈ। ਹਾਂਜੀ,
ਬੱਚੇ ਦੀ ਹਾਈਟ ਵੀ ਵਧੂ, ਜੇ ਬੱਚੇ ਦੀ ਸਿਹਤ ਮਾੜੀ ਹੈ, ਸਿਹਤ ਵੀ ਠੀਕ ਹੋਊਗੀ ਜੀ।
ਠੀਕ ਹੈ, ਠੀਕ ਹੈ।
ਬੱਚਾ ਮੈਂਟਲੀ ਅਤੇ ਫਿਜ਼ੀਕਲੀ ਫਿੱਟ ਹੋਊਗਾ।
ਇਹ ਸਪੈਸ਼ਲ ਹੈ ਵੀਰੇ ਆਪਣਾ ਕਿਡਸ ਗਰੋ ਦੇ ਨਾਮ ਤੇ ਬਾਈ ਹੋਰਾਂ ਕੋਲ ਹੈ, ਉਹ ਵੀ ਆਪਣਾ ਨੈਚੁਰਲੀ ਹੈ ਹਨਾ, ਸਾਰਾ ਫਰੂਟਾਂ ਫਰਾਟਾਂ ਤੋਂ ਹੀ ਬਣਿਆ ਹੋਇਆ ਟੂ ਜ਼ੈਡ।
ਸਾਰਾ ਨੈਚੁਰਲ ਹੈ, ਔਰਗੈਨਿਕ ਹੈ ਜੀ। ਬਿਲਕੁਲ ਜੀ, ਬਿਲਕੁਲ। ਗਵਰਨਮੈਂਟ ਅਪਰੂਵਡ ਹੈ ਜੀ, ਸਾਰਾ ਔਰਗੈਨਿਕ ਹੈ, 100% ਸਾਡੀ ਗਾਰੰਟੀ ਹੈ ਜੀ।
ਹਾਂਜੀ, ਓਕੇ। ਤੇ ਤੁਹਾਡੇ ਘਰੇ ਨਾ ਕਈ ਵਾਰ ਬੱਚੇ ਖਾਣ ਪੀਣ ਤੋਂ ਥੋੜੀ ਨਾ ਨੁੱਕਰ ਵੀ ਕਰਨਗੇ, ਉਹਦਾ ਫਲੇਵਰ ਵੀ ਚਾਕਲੇਟ ਹੀ ਹੋਊਗਾ,
ਫਲੇਵਰ ਚਾਕਲੇਟ ਹੈ ਜੀ, ਬੱਚੇ ਖੁਸ਼ ਹੋ ਕੇ ਪੀਂਦੇ ਆ।
ਚਮਚੇ ਭਰ ਭਰ ਖਾ ਜਾਂਦੇ ਹੋਣੇ ਹਨਾ।
ਬਿਲਕੁਲ ਜੀ, ਬਿਲਕੁਲ। ਹੁਣ ਤੱਕ ਜਿੰਨੇ ਬੱਚੇ ਸਾਡੇ ਕੋਲ ਪੀ ਰਹੇ ਆ, ਉਹ ਪੂਰਾ ਖੁਸ਼ ਹੋ ਕੇ ਪੀਂਦੇ ਆ।
ਹਾਂ
ਜਿਹੜੇ ਬੱਚੇ ਆਮ ਦੁੱਧ ਨਹੀਂ ਸੀ ਪੀਂਦੇ, ਉਹ ਪਾ ਕੇ ਵਿੱਚ ਪੀ ਰਹੇ ਆ।
ਹਾਂ, ਦੁੱਧ ਵੀ ਪੀਣ ਲੱਗ ਗਏ ਹਨਾ।
ਹਾਂਜੀ
ਤੇ ਇੱਕ ਹੁੰਦਾ ਜਿਵੇਂ ਅੱਜ ਕੱਲ੍ਹ ਨਾ ਯੰਗ ਏਜ ਦੇ ਵਿੱਚ ਮੇਨ ਚੀਜ਼ ਚੱਲ ਰਹੀ ਹੈ ਵੀਰੇ ਹਨਾ, ਆਪਾਂ ਖੁੱਲ੍ਹ ਕੇ ਗੱਲ ਕਰ ਲੈਂਦੇ ਹਾਂ, ਚਾਹੇ ਮੁੰਡੇ ਨੇ ਚਾਹੇ ਕੁੜੀਆਂ ਨੇਗੀਆਂ।
ਹਾਂਜੀ
ਤੁਸੀਂ ਸਾਰਿਆਂ ਨੇ ਦੇਖਿਆ ਹੋਊਗਾ ਸਕਿਨ ਦੇ ਉੱਤੇ ਬਈ ਫੁੰਸੀਆਂ, ਪਿੰਪਲ, ਉਹਨਾਂ ਨੇ ਲੱਖਾਂ ਲੱਖਾਂ ਰੁਪਏ ਖਰਾਬ ਕਰਤੇ।
ਹਾਂਜੀ, ਬਿਲਕੁਲ ਜੀ।
ਅਸਲ ਦੀ ਜੜ ਉਹਨਾਂ ਨੂੰ ਪਤਾ ਨਹੀਂ ਵੀ ਇੰਟਰਨਲ ਪ੍ਰੋਬਲਮ ਹੁੰਦੀ ਹੈ ਬੰਦੇ ਦੀ, ਜਾਂ ਲੀਵਰ ਦੀ ਲਾ ਲਓ ਜਾਂ ਅੰਦਰੋਂ ਲਾ ਲਓ, ਕੁਝ ਵੀ ਲਾ ਲਓ ਹਨਾ।
ਜੀ। ਉਹ ਡਾਕਟਰਾਂ ਦੇ ਫਿਰੀ ਜਾਂਦੇ ਆ ਜੀ, ਉਹ ਹੁੰਦੇ ਆ ਜੀ ਟੈਂਪਰੇਰੀ ਇਲਾਜ, ਵੀ ਉੱਪਰੋਂ ਠੀਕ ਇੱਕ ਵਾਰ ਕਰਤਾ, ਦਵਾਈਆਂ ਨਾਲ ਠੀਕ ਹੋ ਗਿਆ, ਉਹ ਮੁੜ ਕੇ ਫੇਰ ਹੋ ਜਾਂਦਾ।
ਹਾਂ, ਟੈਂਪਰੇਰੀ। ਹਾਂ,
ਆਪਾਂ ਜੜੋਂ ਪ੍ਰੋਬਲਮ ਖਤਮ ਕਰਾਂਗੇ ਜੀ।
ਇਹਦੇ ਵਿੱਚ ਆਪਣੇ ਕਿਹੜੀ ਕਿਹੜੀਆਂ ਪ੍ਰੋਬਲਮ ਸਕਿਨ ਦੀਆਂ, ਜਿਵੇਂ ਪਿੰਪਲਸ ਵਗੈਰਾ ਹੋ ਗਏ?
ਇਹਦੇ ਵਿੱਚ ਹੀ ਪਿੰਪਲਸ ਹੋ ਗਏ, ਛਾਈਆਂ ਹੋ ਗਈਆਂ, ਡਾਰਕ ਸਰਕਲ, ਡਾਰਕ ਸਪੌਟਸ, ਜਿਹੜੇ ਫਿੰਸੀਆਂ ਤੋਂ ਬਾਅਦ ਦਾਗ ਪੈ ਜਾਂਦੇ ਆ, ਜਾਂ ਆਪਣੇ ਸਕਿਨ ਦੇ ਵਿੱਚ ਟੋਏ ਪੈ ਜਾਂਦੇ ਆ, ਜਿਵੇਂ ਫਿੰਸੀ ਤੋਂ ਬਾਅਦ ਟੋਏ ਪੈ ਜਾਂਦੇ ਆ, ਕੋਈ ਵੀ ਸਕਿਨ ਦੀ ਪ੍ਰੋਬਲਮ ਹੈ, ਸਾਰੀ ਹੱਲ ਕਰਾਂਗੇ।
ਹਾਂ, ਠੀਕ ਹੈ। ਹਾਂਜੀ, ਠੀਕ ਹੈ, ਸਾਰੀ ਹੱਲ ਹੋ ਜਾਂਦੀ ਹੈ।
ਕਿਉਂਕਿ ਜਦੋਂ ਆਪਣੀ ਸਕਿਨ ਨੂੰ ਜਿਹੜੀ ਚੀਜ਼ ਜ਼ਰੂਰੀ ਹੈ, ਬਹੁਤ ਚੀਜ਼ਾਂ ਹੁੰਦੀਆਂ ਵਿਟਾਮਿਨ, ਬਾਇਓਟਿਨ, ਹੋਰ ਬਹੁਤ ਚੀਜ਼ਾਂ ਜਿਹੜੀਆਂ ਸਕਿਨ ਲਈ ਜ਼ਰੂਰੀ ਨੇ, ਉਹ ਆਪਣੇ ਜਦੋਂ ਘੱਟ ਵੱਧ ਹੋ ਜਾਂਦੀਆਂ ਨੇ ਤਾਂ ਸਕਿਨ 'ਤੇ ਪ੍ਰੋਬਲਮ ਆਉਂਦੀ ਹੈ।
ਹਾਂਜੀ, ਠੀਕ ਹੈ।
ਜਦੋਂ ਆਪਾਂ ਉਹ ਬੈਲੈਂਸ ਕਰਤਾ, ਆਪਣੀ ਸਕਿਨ ਆਪਣੇ ਆਪ ਨੂੰ ਆਪ ਰਿਪੇਅਰ ਕਰਦੀ ਆ।
ਹਾਂਜੀ, ਹਾਂ, ਬਾਕੀ ਉਹ ਹੈ ਵੀ ਜਿਹੜਾ ਬਾਈ ਹੋਰਾਂ ਕੋਲ ਪ੍ਰੋਡਕਟ ਆ, ਥੋੜੀ ਜੜੀ ਖਤਮ ਕਰੂ ਮੇਨ ਚੀਜ਼ ਆ।
ਬਿਲਕੁਲ ਜੀ,
ਇੱਕ ਤਾਂ ਵੀਰੇ ਅਮਲੋਹ ਵਾਲੇ ਦਾ ਵੀਰ ਕਦੋਂ ਮਰਜ਼ੀ ਉਰੇ ਵਿਜ਼ਿਟ ਕਰ ਲੈਣ ਆਫਿਸ ਚੋਂ। ਇੱਕ ਵੀਰੇ ਜਿਹੜੇ ਵੀਰ ਆਪਣੇ ਦੂਰ ਬੈਠੇ ਹੁੰਦੇ ਨੇ, ਉਹਨਾਂ ਦਾ ਫਿਰ ਕੋਈ ਹਿੱਲਾ ਕਰਨਾ ਪੈਣਾ ਆਪਾਂ ਨੂੰ।
ਬਿਲਕੁਲ ਜੀ, ਬਿਲਕੁਲ। ਆਲ ਇੰਡੀਆ ਕਿਸੇ ਵੀ ਖੂੰਜੇ ਦੇ ਵਿੱਚ ਡਿਲੀਵਰੀ ਆਪਣੀ ਬਿਲਕੁਲ ਫ੍ਰੀ ਆ ਜੀ।
ਹਾਂਜੀ ਹਾਂਜੀ, ਓਕੇ,
ਅਤੇ ਜਿਹੜੇ ਵੀਰ ਭਰਾ ਭੈਣਾਂ ਬਾਹਰ ਨੇ, ਉਹਨਾਂ ਤੱਕ ਵੀ ਪਹੁੰਚਾਉਂਦੇ ਆ ਜੀ, ਯਾਨੀ ਉਹਦੇ ਕੋਰੀਅਰ ਚਾਰਜਸ ਲੱਗ ਜਾਂਦੇ ਆ ਥੋੜ੍ਹੇ।
ਹਾਂਜੀ, ਸਿਰਫ ਇੰਡੀਆ ਤੋਂ ਬਾਹਰ ਦੇ, ਇੰਡੀਆ ਦੇ ਅੰਦਰ ਦੇ ਆਪਣੇ ਫ੍ਰੀ।
ਇੰਡੀਆ ਤੋਂ ਬਾਹਰ ਦੇ ਆਲ ਇੰਡੀਆ ਡਿਲੀਵਰੀ ਫਰੀ ਆ ਜੀ, ਕਿਤੇ ਵੀ ਹੋਣ।
ਓਕੇ, ਬਾਕੀ ਜਿਹੜੇ ਤਾਂ ਆਪਣੇ ਭਰਾ ਅਮਲੋਹ ਦੇ ਨੇੜੇ ਗੇੜੇ ਦੇ ਨਾਲ ਉਰੇ ਆ ਜਾਓ ਬਾਈ। ਜੇ ਤੁਸੀਂ ਦੂਰ ਬੈਠੇ ਹੋ ਕੋਈ ਚੱਕਰ ਨਹੀਂ ਵੀਰੇ, ਕੋਰੀਅਰ ਦੀ ਫੈਸਿਲਿਟੀ ਅਵੇਲੇਬਲ ਹੈ। ਪਹਿਲਾਂ ਆਪਦਾ ਚਾਹੇ ਵੀਡੀਓ ਕਾਲ ਕਰ ਲਓ, ਚਾਹੇ ਫੋਟੋਆਂ ਫੋਟੋਆਂ ਭੇਜ ਦਿਓ, ਸਾਡਾ ਆਹ ਕੁਛ ਸਿਸਟਮ ਹੈ ਜੀ, ਤੇ ਸਾਰਾ ਕੁਝ ਆਪਾਂ ਪ੍ਰੋਪਰ ਅਗਲੇ ਨੂੰ ਗਾਈਡ ਕਰ ਦਾਂਗੇ ਨਾ।
ਬਿਲਕੁਲ ਜੀ ਬਿਲਕੁਲ। ਹੁਣ ਜਿਹੜੇ ਨਹੀਂ ਵਿਜ਼ਿਟ ਕਰ ਸਕਦੇ, ਸਕਿਨ ਦੀ ਪ੍ਰੋਬਲਮ ਹੈ, ਉਹ ਸਾਨੂੰ ਫੋਨ 'ਤੇ ਗੱਲ ਕਰਕੇ ਸਮਝਾ ਦਿੰਦੇ ਆ, ਜਾਂ ਜੇ ਸਾਨੂੰ ਲੱਗਦਾ ਅਸੀਂ ਫੋਟੋ ਮੰਗਾ ਲੈਂਦੇ ਹਾਂ, ਦੇਖ ਕੇ ਅਸੀਂ ਉਸ ਹਿਸਾਬ ਨਾਲ ਦੱਸ ਦਿੰਦੇ ਹਾਂ।
ਹਾਂ, ਫੋਨ 'ਤੇ ਗੱਲ ਕਰਨ। ਹਾਂਜੀ, ਹਾਂ, ਠੀਕ ਹੈ।
ਅਤੇ ਬਿਲਕੁਲ ਪ੍ਰੋਬਲਮਾਂ ਛਾਈਆਂ, ਬਹੁਤ ਪ੍ਰੋਬਲਮਾਂ ਜਿਹੜੀਆਂ ਸੋਲਵ ਕੀਤੀਆਂ ਜੀ ਆਪਾਂ।
ਐਵੇਂ ਸੇਮ ਆਪਣਾ Weight loss ਵਾਲੇ ਕਸਟਮਰ ਆਉਣਗੇ ਆਨਲਾਈਨ, ਜਿਵੇਂ ਆਪਣਾ ਗੱਲ ਕਿਸੇ ਨੇ ਕਰਨੀ ਹੈ, ਦੂਰ ਹੈ ਨਹੀਂ ਆ ਸਕਦਾ ਨਾ, ਮੰਗਵਾ ਸਕਦਾ ਘਰੇ।
ਸੇਮ ਹੈ ਜੀ। ਜੀ ਜੀ ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ। ਹੁਣ ਆਪਾਂ ਬੈਠੇ ਤਾਂ ਜੀ ਅਮਲੋਹ ਦੇ ਵਿੱਚ ਆ, ਡਾਈਟ ਆਪਣੀ ਅੰਮ੍ਰਿਤਸਰ ਤੋਂ ਲੈ ਕੇ ਜੀ, ਕਸ਼ਮੀਰ ਤੋਂ ਲੈ ਕੇ ਹਰ ਸਟੇਟ ਚੱਲ ਰਹੀ ਆ।
ਹਾਂ, ਸਾਰੇ ਕਿਤੇ।
ਦੁਨੀਆ ਦਾ ਮੈਂ ਕਹਿੰਦਾ ਜੀ ਕੋਈ ਦੇਸ਼ ਨਹੀਂ, ਇੱਕ ਬਸ ਇੱਕ ਪਾਕਿਸਤਾਨ ਅਤੇ ਨਾਰਥ ਕੋਰੀਆ ਨੂੰ ਛੱਡ ਕੇ ਸਾਰੇ ਕਿਤੇ ਡਾਈਟ ਚੱਲਦੀ ਆ ਆਪਣੀ।
ਠੀਕ ਹੈ, ਸਾਰੇ ਕਿਤੇ ਚੱਲਦੀ ਹੈ।
ਬਿਲਕੁਲ ਜੀ
ਹੁਣ ਜੇ ਤੁਸੀਂ ਦੁਖੀ ਆ ਗਏ ਨਾ, ਲੋਕਾਂ ਨੇ ਮਾਰ ਮਾਰ ਤਾਨੇ ਨਾਸ ਮਾਰਤਾ, ਮੋਟਾ ਮੋਟਾ ਜਾਂ ਮੋਟੀ ਮੋਟੀ ਕਹੀ ਜਾਂਦੇ ਆ, ਸਹਿਣ ਦੀ ਲੋੜ ਨਹੀਂ, ਕੋਈ ਚੱਕਰ ਨਹੀਂ। ਔਰ ਖਾਸ ਕਰ ਇਹ ਉਹਨਾਂ ਲਈ ਸਪੈਸ਼ਲ ਹੈ ਜਿਹੜੇ ਵੀਰਾਂ ਦਾ ਓਵਰ ਏਜ ਕਰਕੇ ਓਵਰ weight ਹੋ ਗਿਆ, ਕਿਉਂਕਿ ਵੀਰੇ ਐਕਸਰਸਾਈਜ਼ ਕਰਨ ਦੀ ਵੀ ਇੱਕ ਉਮਰ ਹੀ ਹੁੰਦੀ ਹੈ, 25-30 ਸਾਲ ਤੱਕ ਹੀ ਕਰ ਲੂ ਜ਼ੋਰ ਮਾਰ ਕੇ ਬੰਦਾ, ਜ਼ੋਰ ਮਾਰ ਲੂ ਸਰੀਰ ਦਾ, ਉਦੋਂ ਬਾਅਦ ਨਹੀਂ ਬਾਜ਼ ਹੁੰਦਾ।
ਬਿਲਕੁਲ ਜੀ ਬਿਲਕੁਲ ਜੀ।
ਉਹਨਾਂ ਲਈ ਸਪੈਸ਼ਲ ਹੈ ਇਹ ਵੀਡੀਓ, ਉਹਨਾਂ ਵੀਰਾਂ ਤੱਕ ਜਰੂਰ ਸ਼ੇਅਰ ਕਰ ਦਿਓ ਜਿਹੜੇ ਯਾਰ ਵਜਨ ਤੋਂ ਬਹੁਤ ਜ਼ਿਆਦਾ ਤੰਗ ਆ ਚੁੱਕੇ ਆ, ਉਹਨਾਂ ਦਾ ਵਿਚਾਰਿਆਂ ਦਾ ਭਲਾ ਹੋ ਜੂ। ਬਾਕੀ ਸਕਰੀਨ ਤੇ ਐਡਰੈਸ, ਕੰਟੈਕਟ ਨੰਬਰ ਦੋਨੋਂ ਚੱਲ ਰਹੇ ਆ, ਬੇਫਿਕਰ ਹੋ ਕੇ ਸੱਤੇ ਦਿਨ ਆਪਣਾ ਓਪਨ ਹੈ।
ਸੱਤੇ ਦਿਨ ਓਪਨ ਹੈ ਜੀ ਆਪਣਾ, 9 ਤੋਂ 5, 9 ਤੋਂ 5 ਵਜੇ ਤੱਕ।
ਠੀਕ ਹੈ, ਟਾਈਮਿੰਗ ਦੱਸ ਦਿਓ ਇੱਕ ਵਾਰੀ। 9 ਤੋਂ 5 ਵਜੇ ਤੱਕ ਕਾਲ ਕਰ ਲਓ ਵੀਰੇ। ਜੇ ਬਾਅਦ ਦੇ ਵਿੱਚ ਤੁਹਾਡੇ ਕੋਲ ਟਾਈਮ ਨਿਕਲਦਾ ਤਾਂ WhatsApp ਤੇ ਮੈਸੇਜ ਕਰ ਦਿਓ।
ਕਾਲ ਤੁਸੀਂ ਕਦੇ ਵੀ ਕਰ ਸਕਦੇ ਹੋ, ਜਾਣੀ ਆਫਿਸ ਟਾਈਮ 9 ਤੋਂ 5 ਹੈ।
ਹਾਂਜੀ, ਆਫਿਸ ਟਾਈਮ ਹੈ ਕਾਲ।
ਕਾਲ ਤਾਂ ਅਸੀਂ ਦਿਨ ਰਾਤ ਅਸੀਂ ਅਟੈਂਡ ਕਰ ਲੈਂਦੇ ਹਾਂ ਜੀ।
ਓਕੇ ਓਕੇ, ਲਓ ਜੀ, ਕਾਲ ਵਾਲੇ ਦਾ ਬੇਫਿਕਰ ਹੋਏ ਕਰ ਲਿਓ।
ਕਦੇ ਇੱਦਾਂ, ਹਾਂਜੀ, ਇੱਦਾਂ ਹੋ ਸਕਦਾ ਜੀ ਕਈ ਵਾਰ ਕਾਲਸ ਬਾਹਲੀਆਂ ਜ਼ਿਆਦਾ ਆਉਣ ਕਰਕੇ ਤਾਂ ਫੋਨ ਸਾਰੇ ਅਟੈਂਡ ਨਹੀਂ ਕਰ ਪਾਉਂਦੇ।
ਹਾਂ,
ਕਈ ਵਾਰ ਤਾਂ ਇੱਕ ਇੱਕ ਮਿਸ ਕਾਲ ਫੋਨ ਦੇ ਵਿੱਚ 5-5 10-10 ਮਿਸ ਕਾਲ ਆ ਜਾਂਦੀਆਂ।
ਠੀਕ ਹੈ ਜੀ।
ਤਾਂ ਜੇ ਅਸੀਂ ਨਾ ਅਟੈਂਡ ਕਰ ਪਾਈਏ ਤਾਂ ਸਾਨੂੰ WhatsApp 'ਤੇ ਮੈਸੇਜ ਕਰੋ, ਸਾਰਿਆਂ ਦਾ ਰਿਪਲਾਈ ਕਰਾਂਗੇ ਅਤੇ ਬੈਕ ਕਾਲ ਵੀ।
ਹਾਂ, ਤੁਸੀਂ ਜਦੋਂ ਵੀ ਫ੍ਰੀ ਹੋਵੋਗੇ ਅਗਲੇ ਨੂੰ ਕਾਲ ਬੈਕ ਕਰ ਲਓਗੇ।
ਬਿਲਕੁਲ ਜੀ ਬਿਲਕੁਲ।
ਤੇ ਬਾਕੀ ਵੀਡੀਓ ਸ਼ੇਅਰ ਕਰਨੀ ਨਾ ਭੁੱਲਿਓ। ਬਾਕੀ ਧੰਨਵਾਦ ਜੀ।